ਅਗਲੇ ਨੇ ਸਾਡੇ ਵਿਰਕ ਪੁਸ਼ਪਿੰਦਰ ਮੈਮ। ਇਹਨਾਂ ਦੀ ਨਜ਼ਮ ਬੜੇ ਵੱਖਰੇ ਤਰੀਕੇ ਦੀ ਹੈ, ਇਹਨਾਂ ਨੂੰ ਵੀ ਆਪਾਂ ਜ਼ਰੂਰ ਮਾਣਾਂਗੇ। ਵਿਰਕ ਪੁਸ਼ਪਿੰਦਰ ਮੈਮ।
ਪਿਆਰ ਕਰਨ ਵਾਲੇ ਸਾਰੇ ਸਾਹਿਤ ਪ੍ਰੇਮੀਆਂ ਦਾ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੋ ਕਵਿਤਾਵਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੀ। ਕਿਊਰੀ ਦਾ ਰੇਡੀਅਮ। ਜਦ ਮੈਨੂੰ ਨਵੀਂ ਨਵੇਲੀ ਨੂੰ ਚੌਂਕੇ ਸੀ ਚੜ੍ਹਾਇਆ, ਜਦ ਮੈਨੂੰ ਨਵੀਂ ਨਵੇਲੀ ਨੂੰ ਚੌਂਕੇ ਸੀ ਚੜ੍ਹਾਇਆ, ਮੈਂ ਡਰੀ ਨੇ ਰਸੋਈ 'ਚ ਲੈਨਿਨ, ਮਾਰਕਸ, ਨੇਰੂਦਾ, ਐਂਗਲਸ, ਲੌਰਾ ਤੇ ਹੈਨਰੀ ਨੂੰ ਡੱਬਿਆਂ ਪਿੱਛੇ ਲੁਕੇ ਹੀ ਪਾਇਆ। ਤੇ ਫਿਰ ਕੋਈ ਵੀ ਮੇਰੀ ਮਦਦ ਲਈ ਨਹੀਂ ਸੀ ਆਇਆ, ਜਿਨ੍ਹਾਂ ਨੂੰ ਪੜ੍ਹ ਡਿਗਰੀਆਂ ਵਾਲੀ ਦਾ ਸਨਮਾਨ ਸੀ ਪਾਇਆ। ਇਸੇ ਲਈ ਮੇਰੇ ਹੱਥੋਂ ਬਣਾਏ ਪਹਿਲੇ ਪ੍ਰਸ਼ਾਦ 'ਚ ਘਰਦਿਆਂ ਨੂੰ ਸਾਲਟ ਥੋੜ੍ਹਾ ਵੱਧ ਹੀ ਨਜ਼ਰ ਆਇਆ। ਫਿਰ ਸੱਸ ਨੇ ਮੈਨੂੰ ਇਹ ਕਹਿ ਕੇ ਸੁਣਾਇਆ ਕਿ ਤੇਰੀ ਮਾਂ ਨੇ ਤੈਨੂੰ ਕੁਝ ਨਹੀਂ ਸਿਖਾਇਆ। ਇਹ ਸੁਣ ਕੇ ਮਰਦਾ ਹੋਇਆ ਪਾਸ਼ ਸੀ ਬਾਹਰ ਆਇਆ, ਪਰ ਬਾਪੂ ਨੇ ਪੱਗ ਦਾ ਵਾਸਤਾ ਦੇ ਕੇ ਉਸੇ ਚੱਕੀ ਨੂੰ ਸੀ ਫੇਰ ਹੱਥ ਪਵਾਇਆ। ਨਿਊਟਨ ਵੀ ਸਦਾ ਦੁਸ਼ਮਣਾਂ ਵਾਲੀ ਕੈਟਾਗਰੀ 'ਚ ਹੀ ਆਇਆ, ਜੋ ਸੇਬ ਨੂੰ ਥੱਲੇ ਸਿੱਟ ਕੱਪਾਂ ਤੇ ਪਲੇਟਾਂ ਨੂੰ ਹੱਥੋਂ ਛੁਡਾ ਵਾਧੂ ਦੇ ਝਮੇਲਿਆਂ 'ਚ ਸੀ ਲਿਆਇਆ। ਐਰਿਸਟੋਟਲ ਜੋ ਕਹਿੰਦਾ ਸੀ ਧਰਤੀ ਗੋਲ ਹੈ, ਨੂੰ ਭੁੱਲ ਰੋਟੀਆਂ ਗੋਲ ਦਾ ਅਭਿਆਸ ਹੀ ਕਰਦੀ ਰਹੀ ਤੇ ਅੰਦਰੇ ਅੰਦਰੀ ਡਰਦੀ ਰਹੀ। ਹਿਸਾਬ ਵਾਲੇ ਮਾਸਟਰ ਨਾਲ ਤਾਂ ਗਰਾਰੀ ਫਸਾ ਲੈਂਦੀ, ਜੋ ਖੱਬੇ ਪਾਸੇ ਨੂੰ ਸੱਜੇ ਪਾਸੇ ਤੋਂ ਅਖੀਰ ਤੇ ਆ ਝੂਠਾ ਸਾਬਿਤ ਕਰ ਦਿੰਦਾ, ਪਰ ਇੱਥੇ ਉਹ ਗਰਾਰੀ ਵੀ ਨਾ ਫਸਦੀ, ਜੇ ਫਸਾਉਂਦੀ ਤਾਂ ਬਦਤਮੀਜ਼ ਕਹਾਉਂਦੀ। ਸੋ ਮਾਂ ਦੇ ਸਿਧਾਂਤਾਂ ਨੂੰ ਹੀ ਸੀ ਅਪਣਾਇਆ। ਅੰਦਰੋਂ ਅੰਦਰੀ ਵਹਿੰਦੇ ਦਰਿਆਵਾਂ ਦੇ ਵੇਗ ਨੂੰ ਗੰਢੇ ਕੱਟ ਪ੍ਰੋਪਾਈਲ ਥਾਇਓ ਅਲਕੋਹਲ ਦਾ ਬਹਾਨਾ ਲਾ ਲਾ ਰੋ ਆਪੇ ਨੂੰ ਆਪੇ ਨੇ ਹੀ ਸੀ ਚੁੱਪ ਕਰਾਇਆ। ਕਿਊਰੀ ਦਾ ਰੇਡੀਅਮ ਬਣ ਗਿੱਧੇ ਨਾਲ, ਦਲੀਲਾਂ ਨਾਲ, ਕਬੱਡੀ ਨਾਲ ਤੇ ਮਿਸ ਪੰਜਾਬਣ ਦੇ ਖਿਤਾਬ ਨਾਲ ਜਿੱਤੇ ਕੱਪਾਂ ਨੂੰ ਘਰਦਿਆਂ ਦੇ ਜੂਠੇ ਕੱਪਾਂ ਨਾਲ ਧੋਤਾ ਹੀ ਪਾਇਆ। ਤੇ ਅਖੀਰ ਸ਼ੇਕਸਪੀਅਰ ਦੇ ਨਾਟਕਾਂ ਦੀ ਪਾਤਰ ਬਣਦੀ ਬਣਦੀ ਨੂੰ ਬਾਪੂ ਅਜਮੇਰ ਔਲਖ ਨੇ ਹੀ ਸੀ ਗਲ ਨਾਲ ਲਾਇਆ, ਬਾਪੂ ਅਜਮੇਰ ਔਲਖ ਨੇ ਹੀ ਸੀ ਗਲ ਨਾਲ ਲਾਇਆ। ਹਾਂਜੀ, ਇੱਕ ਹੋਰ, ਹਾਂ।
ਕਹਿੰਦਾ ਹੈ ਉਹ, ਕਹਿੰਦਾ ਹੈ ਉਹ, ਤੇਰੀਆਂ ਕਵਿਤਾਵਾਂ ਸੁੰਨੀਆਂ ਹੋ ਗਈਆਂ। ਕਹਿੰਦਾ ਹੈ ਉਹ, ਤੇਰੀਆਂ ਕਵਿਤਾਵਾਂ ਸੁੰਨੀਆਂ ਹੋ ਗਈਆਂ। ਲਿਖ ਕੋਈ ਮਹਿਬੂਬ ਦੀ ਗਲਵੱਕੜੀ ਦਾ ਨਿੱਘ, ਕਿਸੇ ਗਰਮ ਹੱਥਾਂ ਦੀ ਛੋਹ ਦਾ ਅਹਿਸਾਸ। ਕਿਸ ਤਰ੍ਹਾਂ ਕਰਾਂ ਬੁੱਢੀਆਂ ਰੁੱਤਾਂ ਵਿੱਚ ਨੌਜਵਾਨ ਮੌਸਮਾਂ ਦੀ ਉਡੀਕ? ਕਿਸ ਤਰ੍ਹਾਂ ਕਰਾਂ ਬੁੱਢੀਆਂ ਰੁੱਤਾਂ ਵਿੱਚ ਨੌਜਵਾਨ ਮੌਸਮਾਂ ਦੀ ਉਡੀਕ? ਕਿਸ ਤਰ੍ਹਾਂ ਗਾਵਾਂ ਮਹਿਬੂਬ ਲਈ ਮੁਹੱਬਤ ਦਾ ਤਰਾਨਾ, ਇਹ ਕੰਨ ਪਾੜਵੇਂ ਸ਼ੋਰ ਵਿੱਚ, ਜਿਸਮਾਂ ਦੀ ਲੋਰ ਵਿੱਚ? ਕਿਸ ਤਰ੍ਹਾਂ ਲਹਿਰਾਵਾਂ ਇਹ ਮਾਸੂਮ ਅਦਾਵਾਂ ਇਹਨਾਂ ਜ਼ਖਮੀ ਫਿਜ਼ਾਵਾਂ ਵਿੱਚ, ਇਹ ਨਫ਼ਰਤੀ ਦਿਸ਼ਾਵਾਂ ਵਿੱਚ? ਉੱਗ ਆਈਆਂ ਨੇ ਲਲਸਾਈਆਂ ਜੀਭਾਂ, ਵਹਿਸ਼ੀ ਅੱਖਾਂ ਉਹਨਾਂ ਰਾਹਾਂ ਵਿੱਚ ਜੋ ਮਹਿਬੂਬ ਦੇ ਘਰ ਨੂੰ ਜਾਂਦੇ ਨੇ। ਬਲਾਤਕਾਰ, ਜਬਰ ਜਨਾਹ, ਚੀਰ ਹਰਨ, ਸਵਾਰਥ, ਵਿਸ਼ਵਾਸਘਾਤ, ਕਿੰਨਾ ਕੁਝ ਆ ਖੜ੍ਹਾ ਹੈ ਤੇਰੇ ਤੇ ਮੇਰੇ ਵਿੱਚ। ਕਿਸ ਤਰ੍ਹਾਂ ਪਹਿਨਾਵਾਂ ਸ਼ਬਦਾਂ ਨੂੰ ਮੁਹੱਬਤੀ ਜਾਮਾ, ਤੂੰ ਆਪ ਹੀ ਦੱਸ, ਤੂੰ ਆਪ ਹੀ ਦੱਸ। ਧੰਨਵਾਦ।